ਹੰਸਾਲੀ ਖੇੜਾ ਵਿਖੇ Brahm_Giani_Sant_Baba_Ajit Singh ਜੀ ਹੰਸਾਲੀ ਵਾਲਿਆ ਦੀ ਯਾਦ ਨੂੰ ਸਮਰਪਿਤ ਸਾਲਾਨਾ ਬਰਸੀ ਸਮਾਗਮ ਸੰਤ ਬਾਬਾ ਪਰਮਜੀਤ ਸਿੰਘ ਜੀ ਦੀ ਅਗਵਾਈ ਵਿੱਚ ਕਰਵਾਇਆ ਗਿਆ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਧਾਰਮਿਕ, ਸਮਾਜਿਕ ਜਥੇਬੰਦੀਆਂ ਦੇ ਅਹੁਦੇਦਾਰਾਂ, ਰਾਜਨੀਤਿਕ ਆਗੂਆਂ ਸਮੇਤ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਮੱਥਾ ਟੇਕਣ ਲਈ ਹੰਸਾਲੀ ਸਾਹਿਬ ਪਹੁੰਚੇ ਅਤੇ ਅਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਦੌਰਾਨ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਨੇ ਕਿਹਾ ਕਿ ਅਕਾਲ ਪੁਰਖ ਦੀ ਭਗਤੀ ਹੀ ਇਨਸਾਨ ਨੂੰ ਸੱਚਾ ਸੁੱਖ ਪ੍ਰਦਾਨ ਕਰ ਸਕਦੀ ਹੈ। ਵਾਹਿਗੁਰੂ ਦੀ ਭਗਤੀ ਤੋਂ ਇਲਾਵਾ ਪੂਰੇ ਸੰਸਾਰ ਵਿੱਚ ਅਜਿਹਾ ਕੋਈ ਸਾਧਨ ਨਹੀਂ ਹੈ ਜੋ ਇਨਸਾਨ ਦਾ ਪਾਰ ਉਤਾਰਾ ਕਰ ਸਕੇ। ਇਸ ਲਈ ਇਨਸਾਨ ਦੀ ਨਿਰਸਵਾਰਥ ਹੋ ਕੇ ਵਾਹਿਗੁਰੂ ਦੀ ਭਗਤੀ ਕਰਨੀ ਚਾਹੀਦੀ ਹੈ। ਗੁਰੂਆਂ ਵੱਲੋਂ ਦਿੱਤੇ ਉਪਦੇਸ਼ਾਂ ਨੂੰ ਜੀਵਨ ਵਿੱਚ ਅਪਣਾਉਣਾ ਚਾਹੀਦਾ ਹੈ। ਵਾਹਿਗੁਰੂ ਵੱਲੋਂ ਬਖਸ਼ੀਸ਼ ਕੀਤੀ ਗਈ ਜ਼ਿੰਦਗੀ ਵਿਅਰਥ ਦੇ ਕੰਮਾਂ ਵਿੱਚ ਗੁਆਉਣੀ ਨਹੀਂ ਚਾਹੀਦੀ ਅਤੇ ਵਾਹਿਗੁਰੂ ਨੂੰ ਨਾਮ ਸਿਮਰਨ ਰਾਹੀਂ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਸੰਤ ਮਹਾਪੁਰਖ ਪਰਉਪਕਾਰ ਕਰਨ ਲਈ ਦੁਨੀਆ ਵਿੱਚ ਆਉਂਦੇ ਹਨ। ਇਸ ਮੌਕੇ ਤੇ ਮੈਡੀਕਲ ਚੈੱਕਅਪ ਕੈਂਪ ਅਤੇ ਖੂਨਦਾਨ ਕੈਂਪ ਵੀ ਲਗਾਇਆ ਗਿਆ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਦੇ ਚਰਨ ਸੇਵਕ, ਉਹਨਾਂ ਦੇ ਤਪ ਸਥਾਨ ਹੰਸਾਲੀ ਸਾਹਿਬ ਤੋਂ ਸੰਗਤਾਂ ਪ੍ਰਤੀ ਬੇਨਤੀ ਕਰਦੇ ਹਾਂ ਕਿ ਅੱਜ ਸੰਤ ਮਹਾਰਾਜ ਜੀ ਦੀ ਬਰਸੀ ਆ, ਨੌ ਸਾਲ ਪੂਰੇ ਹੋ ਗਏ ਤੇ ਦਸਵਾਂ ਆਰੰਭ ਹੋ ਗਿਆ। ਪਿੱਛੇ ਹੁਣੇ ਆਪਾਂ ਨੇ ਸ਼ਹੀਦੀ ਜੋੜ ਮੇਲੇ, ਸ਼ਹੀਦੀ ਪੰਦਰਵਾੜਾ ਮਨਾਇਆ ਹੈ। ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹ ਕੋਈ ਖੁਸ਼ੀਆਂ ਦੇ ਦਿਨ ਨਹੀਂ, ਬਹੁਤ ਸੋਗ ਦੇ ਦਿਨ ਹਨ। ਅਸੀਂ ਵੀ ਬਹੁਤ ਸਾਦਾ ਲੰਗਰ ਰੱਖਿਆ ਹੈ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸ਼ਹੀਦੀ ਪੰਦਰਵਾੜੇ 'ਚ ਲੰਗਰ ਦੀ ਸੇਵਾ ਕਰੋ, ਲੇਕਿਨ ਬਹੁਤ ਸਾਦਾ ਹੋਣਾ ਚਾਹੀਦਾ ਹੈ। ਕੋਈ ਖੁਸ਼ੀਆਂ ਦੀ ਗੱਲ ਨਹੀਂ ਹੈ ਕਿ ਆਪਾਂ ਜਲੇਬੀਆਂ ਪਕਾਈਏ, ਮਠਿਆਈਆਂ ਬਣਾਈਏ, ਖੀਰਾਂ ਬਣਾਈਏ। ਸਾਰਾ ਸਾਲ ਪਿਆ ਹੈ ਕਿ ਆਪਾਂ ਦਸ ਪੰਦਰਾਂ ਦਿਨ ਨਹੀਂ ਇਹ ਔਖੇ ਹੋ ਕੇ ਕੱਟ ਸਕਦੇ। ਇਸ ਕਰਕੇ ਸਾਡੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਾਂ ਆਪਣੇ ਸ਼ਹੀਦਾਂ ਦਾ, ਆਪਣੇ ਬਜ਼ੁਰਗਾਂ ਦਾ, ਆਪਣੇ ਰਹਿਬਰਾਂ ਦਾ ਸਤਿਕਾਰ ਕਰੀਏ, ਤਦੇ ਸਿੱਖ ਪੰਥ ਦਾ, ਸਰਬੱਤ ਦਾ, ਸਾਰੇ ਸੰਸਾਰ ਦਾ ਭਲਾ ਹੋਵੇਗਾ।